ਐਮ ਸਾਹ ਪੰਜਾਬ ਜੀਨੇ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੈ ਉਹਦੇ ਤਹਿਤ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਭਿਮਨੀਓ ਰਾਣਾ ਜੀ ਦੀ ਅਗਵਾਈ ਹੇਠ ਉਹਨਾਂ ਦੀਆਂ ਡਾਇਰੈਕਸ਼ਨਾਂ ਹੇਠ ਅੱਜ ਸਾਡੇ ਸੀਆਈ ਸਟਾਫ ਦੀ ਟੀਮ ਨੇ ਦੋ ਨਸ਼ਾ ਸਮਗਲਰ ਆਪਣਾ ਗ੍ਰਿਫਤਾਰ ਕੀਤੇ ਹੈ ਜ ਜਨਾਂ ਦਾ ਨਾਂ ਹਰਜੀਤ ਅਰ ਹਰਦੀਪ ਨਾਂ ਜਿਹੜੇ ਠੱਠੀਸੋਲ ਥਾਣਾ ਚੁਬਾਲ ਦੇ ਰਹਿਣ ਵਾਲੇ ਆ ਇਹਨਾਂ ਪਾਸੋਂ 6 ਕਿਲੋ ਹਿਰਨ ਬਰਾਮਦ ਹੋਈ ਹੈ ਔਰ ਇਹ ਤੋਂ ਇਲਾਵਾ ਇਹਨਾਂ ਕੋਲੋਂ ਇੱਕ ਸਵਿਫਟ ਕਾਰ ਰਿਕਵਰ ਕੀਤੀ ਹੈ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਸੈਕਟਰ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਬੇਸਿਕਲੀ ਇਹਨਾਂ ਦਾ ਇੰਟਰਨੈਟ ਸਰਹੱਦ ਪਾਰ ਪਾਕਿਸਤਾਨ ਚ ਉਹਨਾਂ ਦੇ ਆਕਾ ਉੱਥੇ ਹੈ ਜਿਨ੍ਹਾਂ ਦਾ ਇਹਨਾਂ ਦਾ ਕੰਟੈਕਟ ਫੋਨ ਫੋਨ ਜਰੀ ਹੈ ਔਰ ਡਰੋਨ ਰਸਤੇ ਜਿਹੜੀਆਂ ਸਾਰੀਆਂ ਖੇਪਾਂ ਆ ਰਹੀਆਂ ਜੀ ਸਰ ਕਿੰਨੇ ਬੰਦੇ ਇਸ ਟੋਟਲ ਇਹ ਟੋਟਲ 2 ਬੰਦੇ ਆ ਹਰਜੀ ਹਰਜੀ ਤੱਕ ਦਾ ਨਾਂ ਇੱਕ ਦਾ ਨਾਂ ਹਰਦੀਪ ਹੈ ਔਰ ਦੋਨੇ ਹੀ ਠਠੀਸੋਲ ਠਾਣਾ ਚਵਾਲ ਦੇ ਰਹਿਣ ਵਾਲੇ ਸਰ ਬਾਕੀ ਕੋਈ ਇਹਨਾਂ ਦਾ ਹੋਰ ਕੀ ਹੈਗੇ ਮੈਂਬਰ ਨੰਬਰ ਦੇ ਦੇਖੋ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿਉਂਕਿ ਅਜੇ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੇ ਕਿੰਨੇ ਗੇੜੇ ਲਾਏ ਆ ਅੱਗੇ ਮਾਲ ਕਿੱਧਰ ਜਾ ਰਿਹਾ ਹੈ ਇਹਦਾ ਪੈਸਾ ਜੋ ਇਹ ਕਮਾਰ ਰਹੇ ਆ ਡਰੱਗ ਮਨੀ ਹੈ ਉਹ ਕਿੱਥੇ ਜਾ ਰਿਹਾ ਹੈ ਉਹਦਾ ਕੀ ਸਾਰਾ ਨੈਟਵਰਕ ਹੈ ਉਸ ਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ ਸਰ ਦੋਨੇ ਬੰਦੇ ਕਾਬੂ ਕਰ ਲਏ ਕਿ ਹੁੰਦੇ ਜੀ ਦੋਨੇ ਕਾਬੂ ਕਰ ਲਏ ਹਾਂ ਦੋ ਬੰਦੇ ਆਲਰੇਡੀ ਕਾਬੂ ਕਰ ਲਏ ਅਸਲਾ ਅਸਲਾ ਫਿਲਹਾਲ ਨਹੀਂ ਫਿਲਹਾਲ ਕੋਈ ਨਹੀਂ ਬਰਾਮਚੀ ਪਰ ਕੋਈ ਪੁਰਾਣਾ ਮਕਦਮਾ ਨਹੀਂ ਹੈ ਕਿ ਨਾ ਤਾਂ ਕੁਝ ਐ ਨਹੀਂ ਅਜੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਫਿਲਹਾਲ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਨਹੀਂ ਹੈ ਇਹ ਇਸ ਬਾਰੇ ਜਿਹੜੇ ਇਹਦੇ ਬੈਕਵਰਡ ਲਿੰਕ ਆ ਔਰ ਫਾਰਵਰਡ ਲਿੰਕ ਆ ਉਹ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਓਕੇ ਥੈਂਕਸ ਈਮ ਸਾਹ ਪੰਜਾਬ ਜੀਨੇ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਸ਼ੁਰੂ ਕੀਤੀ ਹੈ ਉਹਦੇ ਤਹਿਤ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਭਿਮਨੀਓ ਰਾਣਾ ਜੀ ਦੀ ਅਗਵਾਈ ਹੇਠ ਉਹਨਾਂ ਦੀਆਂ ਡਾਇਰੈਕਸ਼ਨਾਂ ਹੇਠ ਅੱਜ ਸਾਡੇ ਸੀਆਈ ਸਟਾਫ ਦੀ ਟੀਮ ਨੇ ਦੋ ਨਸ਼ਾ ਸਮਗਲਰ ਆਪਣਾ ਗ੍ਰਿਫਤਾਰ ਕੀਤੇ ਹੈ ਜ ਜਨਾ ਨਾਂ ਨਾਂ ਹਰਜੀਤ ਅਰ ਹਰਦੀਪ ਨਾਂ ਜਿਹੜੇ ਠੱਠੀਸੋਲ ਥਾਣਾ ਚਵਾਲਦੇ ਰਹਿਣ ਵਾਲੇ ਆ ਇਹਨਾਂ ਪਾਸੋਂ 6 ਕਿਲੋ ਹਿਰਨ ਬਰਾਮਦ ਹੋਈ ਹੈ ਔਰ ਇਹ ਤੋਂ ਇਲਾਵਾ ਇਹਨਾਂ ਕੋਲੋਂ ਇੱਕ ਸਵਿਫਟ ਕਾਰ ਰਿਕਵਰ ਕੀਤੀ ਹੈ ਜਿਨ੍ਹਾਂ ਦੇ ਖਿਲਾਫ ਐਨਡੀਪੀ ਸੈਕਟਰ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਬੇਸਿਕਲੀ ਇਹਨਾਂ ਦਾ ਇੰਟਰਨੈਟ ਸਰਹੱਦ ਪਾਰ ਪਾਕਿਸਤਾਨ ਚ ਉਹਨਾਂ ਦੇ ਆਕਾ ਉੱਥੇ ਹੈ ਜਿਨ੍ਹਾਂ ਦਾ ਇਹਨਾਂ ਦਾ ਕੰਟੈਕਟ ਫੋਨ ਫੋਨ ਜਰੀ ਹੈ ਔਰ ਡਰੋਨ ਰਸਤੇ ਜਿਹੜੀ ਸਾਰੀਆਂ ਖੇਪਾ ਆ ਰਹੀਆਂ ਜੀ ਸਰ ਕਿਹਨੇ ਬੰਦੇ ਹਿਸਟੋਰੀ ਟੋਟਲ ਇਹ ਟੋਟਲ ਦੋ ਬੰਦੇ ਆ ਹਰਜੀ ਹਰਜੀ ਤੇ ਇੱਕ ਦਾ ਨਾਮ ਇੱਕ ਦਾ ਨਾਮ ਹਰਦੀਪ ਹੈ ਔਰ ਦੋਨੇ ਠਠੀਸੋਲ ਥਾਣਾ ਚਵਾਲਦੇ ਰਹਿਣ ਵਾਲੇ ਸਰ ਬਾਕੀ ਕੋਈ ਇਹਨਾਂ ਦਾ ਹੋਰ ਕੀ ਹੈਗੇ ਮੈਂਬਰ ਨੰਬਰ ਦੇ ਐ ਦੇਖੋ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿਉਂਕਿ ਅਜੇ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੇ ਕਿੰਨੇ ਗੇੜੇ ਲਾਏ ਆ ਅੱਗੇ ਮਾਲ ਕਿੱਧਰ ਜਾ ਰਿਹਾ ਹੈ ਇਹਦਾ ਪੈਸਾ ਜੋ ਇਹ ਕਮਾਰ ਰਿਹਾ ਡਰੱਗ ਮਨੀ ਹੈ ਉਹ ਕਿੱਥੇ ਜਾ ਰਿਹਾ ਹੈ ਉਹਦਾ ਕੀ ਸਾਰਾ ਨੈਟਵਰਕ ਹੈ ਉਸ ਨੂੰ ਆਪਾਂ ਐਕਸਪੋਜ਼ ਕਰ ਰਹੇ ਆ ਸਰ ਦੋਨੇ ਬੰਦੇ ਕਾਬੂ ਕਰ ਲਏ ਕਿਹਨਾਂ ਜੀ ਜੀ ਦੋਨ ਦੇ ਕਾਬੂ ਕਰ ਲਏ ਹਾਂ ਦੋ ਬੰਦੇ ਆਲਰੇਡੀ ਕਾਬੂ ਕਰ ਲਏ ਸਲਾ ਸਲਾ ਕੋਈ ਨਹੀਂ ਬਰਾਮ ਚ ਪਰ ਕੋਈ ਪੁਰਾਣਾ ਮਗਦਮਾ ਹੈਗੇ ਨਾ ਤੇ ਕੁਝ ਐ ਨਹੀਂ ਅਜੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਫਿਲਹਾਲ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਨਹੀਂ ਹੈ ਇਹ ਇਸ ਬਾਰੇ ਜਿਹੜੇ ਇਹਦੇ ਬੈਕਵਰਡ ਲਿੰਕ ਆ ਔਰ ਫਾਰਵਰਡ ਲਿੰਕ ਆ ਉਹ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਆ ਓਕੇ ਓਕੇ